ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਲੱਗੇ ਹਾਂ ਮਲਾਈ ਤੋਂ ਮੱਖਣੀ ਬਣਾਉਣ। ਤੇ ਇਹ ਆਪਣੀ ਸੀਗੀ ਮਲਾਈ। ਇਹ ਮਲਾਈ ਆਪਾਂ ਲਾਹ ਕੇ ਫਿਰ ਡੱਬੇ ਦੇ ਵਿੱਚ ਪਾ ਲਈ। ਦੁੱਧ ਆਪਾਂ ਇਕੱਠਾ ਲਿਆਉਂਦੇ ਹੁੰਦੇ ਹਾਂ। ਇਕੱਠਾ ਆਪਣੇ ਇਹ 20 ਕਿਲੋ ਦੁੱਧ ਦੀ ਮਲਾਈ ਆ। ਤੇ ਇਹਨੂੰ ਹੁਣ ਆਪਾਂ ਕੀ ਕਰਾਂਗੇ ਤੇ ਇਸ ਬਾਲਟੀ ਦੇ ਵਿੱਚ ਪਾ ਲਾਂਗੇ। ਇਹਦੇ ਵਿੱਚ ਪਾ ਕੇ ਤੇ ਆਪਾਂ ਫਿਰ ਇਹਨੂੰ ਰਿੜਕਾਂਗੇ ਤੇ ਇਹਦੀ ਮੱਖਣੀ ਬਣ ਜੂ। ਇਹ ਮੈਂ ਜਿਹੜੀ ਮਲਾਈ ਹੈਗੀ, ਇਹਨੂੰ ਮੈਂ ਗਰਮ ਕਰਕੇ ਤੇ ਇਹਦੇ ਵਿੱਚ ਮੈਂ ਜਾਗ ਲਾ ਕੇ ਜਮਾਇਆ ਸੀਗਾ ਤੇ ਇਹ ਬਹੁਤ ਸੋਹਣਾ ਜੰਮ ਗਈ। ਤੇ ਇਹਦੇ ਵਿੱਚ ਇਹ ਮੈਂ ਹੁਣ ਪਾਉਂਗੀ। ਤੇ ਬਾਕੀ ਜਿਹੜੀ ਆ ਆਪਣੀ ਇੱਧਰ ਮਸ਼ੀਨ ਪਈ ਆ, ਇਹਦੇ ਨਾਲ ਮੈਂ ਇਹਨੂੰ ਰਿੜਕੂੰਗੀ। ਤੇ ਆਹ ਹੈਗੀ ਜਿਹੜੀ ਇਹਦੀ ਤਾਰ, ਤੇ ਜਦੋਂ ਆਪਾਂ ਰਿੜਕ ਕੇ ਹਟਦੇ ਹਾਂ, ਤਾਰ ਦੇ ਉੱਤੇ ਇਹਨੂੰ ਰਬੜ ਚੜ੍ਹਾ ਕੇ ਐਵੇਂ ਜਿਵੇਂ ਇਹਨੂੰ ਪੈਕ ਕਰਕੇ ਰੱਖ ਦਿੰਦੇ ਹਾਂ, ਕਿਉਂਕਿ ਇਹ ਬਾਹਲੀ ਖਿੱਲਰਦੀ ਨਹੀਂ ਤੇ ਥਾਂ ਨਹੀਂ ਰੋਕਦੀ ਹੈਗੀ। ਤੇ ਹੁਣ ਆਪਾਂ ਆਹ ਜਿਹੜੀ ਮਲਾਈ ਆ, ਇਹ ਸਾਰੀ ਬਾਲਟੀ ਦੇ ਵਿੱਚ ਪਾ ਲੈਂਦੇ ਹਾਂ ਤੇ ਪਾ ਕੇ ਹੁਣ ਉਹਤੋਂ ਬਾਅਦ ਦੇ ਵਿੱਚ ਫਿਰ ਆਪਾਂ ਇਹਨੂੰ ਰਿੜਕਾਂਗੇ। ਇਹ ਮਲਾਈ ਆਪਾਂ ਸਾਰੀ ਇਹਦੇ ਵਿੱਚ ਬਾਲਟੀ ਦੇ ਵਿੱਚ ਪਾ ਲਈ। ਤੇ ਹੁਣ ਆਪਾਂ ਕੀ ਕਰਾਂਗੇ, ਆਹ ਜਿਹੜਾ ਡੱਬੇ ਦੇ ਵਿੱਚ ਮਲਾਈ ਜਮਾਈ ਸੀਗੀ, ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ, ਇੰਨਾ ਕੁ ਬਸ ਗਰਮ ਪਾਣੀ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਰਿੜਕਣਾ ਸ਼ੁਰੂ। ਤੇ ਇਹ ਮਸ਼ੀਨ ਦੇ ਨਾਲ ਆਪਾਂ ਇਹਦੀ ਮੱਖਣੀ ਬਣਾ ਲਾਂਗੇ। ਇਹਦੇ ਨਾਲ ਬਹੁਤ ਛੇਤੀ ਹੀ ਬਣ ਜਾਂਦੀ ਹੈ, ਆਪਣੇ ਬਾਹਲਾ ਟਾਈਮ ਨਹੀਂ ਲੱਗਦਾ। ਨਾਲ ਬਾਹਲੇ ਭਾਂਡੇ ਵੀ ਨਹੀਂ ਨਿਕਲਦੇ। ਬਾਕੀ ਮਲਾਈ ਵੀ ਥੋੜ੍ਹੀ ਹੁੰਦੀ ਹੈ, ਤਾਂ ਆਪਾਂ ਉਹਦੇ ਹਿਸਾਬ ਨਾਲ ਉਹੋ ਜਿਹਾ ਭਾਂਡਾ ਲੈ ਲੈਂਦੇ ਹਾਂ। ਦੇਖੋ, ਮੱਖਣੀ ਬਣਨੀ ਤਿਆਰ ਹੋ ਚੱਲੀ, ਬਣ ਚੱਲੀ। ਤੇ ਹੁਣ ਹੋਰ ਥੋੜ੍ਹਾ ਜਿਹਾ ਹੋਰ ਰਿੜਕਾਂਗੇ, ਹੋਰ ਥੋੜ੍ਹਾ ਜਿਹਾ ਰਿੜਕਣ ਦੇ ਨਾਲ ਪੂਰੀ ਵਧੀਆ ਮੱਖਣੀ ਬਣ ਜਾਣੀ ਹੈ। ਲਓ ਲਓ ਜੀ, ਹੁਣ ਆਪਣੀ ਮੱਖਣੀ ਬਿਲਕੁਲ ਤਿਆਰ ਆ। ਮੱਖਣੀ ਆ ਗਈ ਹੁਣ ਸਾਰੀ। ਤੇ ਹੁਣ ਆਪਾਂ ਇਹਨੂੰ ਮਸ਼ੀਨ ਨੂੰ ਕੱਢ ਲਾਂਗੇ ਤੇ ਕੱਢ ਕੇ ਬਾਹਰ ਇੱਥੇ ਇਹਨੂੰ ਰੱਖ ਦਾਂਗੇ ਤੇ ਇੱਧਰੋਂ ਆਪਾਂ ਇਹਦਾ ਪਲੱਗ ਪੱਟ ਦਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੀਆਂ ਇਹ ਜਿਹੜੀਆਂ ਚੀਜ਼ਾਂ ਨੇਗੀਆਂ, ਇਹਨਾਂ ਨੂੰ ਬਾਹਰ ਕੱਢ ਦਾਂਗੇ। ਚਲੋ ਜੀ, ਆਹ ਮਸ਼ੀਨ ਆ ਜਿਹੜੀ, ਇਹਨੂੰ ਆਪਾਂ ਪਾਸੇ ਤੇ ਰੱਖ ਦਾਂਗੇ। ਤੇ ਹੁਣ ਆਪਾਂ ਮੱਖਣੀ ਕੱਢਣੀ ਕਰਦੇ ਹਾਂ ਸ਼ੁਰੂ। ਮੱਖਣੀ ਆਪਾਂ ਕੱਢ ਲਈ ਆ ਇਹਦੇ ਵਿੱਚੋਂ ਤੇ ਇੰਨੀ ਕੁ ਆਪਣੀ ਬਣੀ ਆ ਲੱਸੀ। ਤੇ ਇਹ ਲੱਸੀ ਆ ਨਾ ਜਿਹੜੀ, ਮਲਾਈ ਚੋਂ ਵੀ ਮਤਲਬ ਆਪਾਂ ਘਿਓ ਤਾਂ ਬਣਾ ਲੈਂਦੇ ਆ, ਜਿਹੜੀ ਇਹ ਲੱਸੀ ਆ ਇਹ ਖੱਟ ਮਿੱਠੀ ਜਿਹੀ ਹੁੰਦੀ ਆ। ਇਹਦੇ ਵਿੱਚ ਖੱਟੇਪਣ ਦਾ ਹੀ ਜਦੋਂ ਸਵਾਦ ਆਉਂਦਾ, ਇਹ ਆਪਾਂ ਨੂੰ ਬਿਲਕੁਲ ਹੀ ਚਾਟੀ ਦੀ ਲੱਸੀ ਵਰਗੀ ਲੱਸੀ ਲੱਗਦੀ ਹੈ। ਤੇ ਆਹ ਜਿਹੜੀ ਮੱਖਣ ਆਪਣਾ, ਇਹ ਵੀ ਬਹੁਤ ਵਧੀਆ ਲੱਗਦਾ ਗਾ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਇਹਨੂੰ ਧੋ ਸਮਾਰ ਕੇ ਮੱਖਣ ਨੂੰ, ਆਹ ਲੱਸੀ ਆ ਜਿਹੜੀ ਸਾਰੀ ਇਹਦੇ ਵਿੱਚੋਂ ਪਹਿਲਾਂ ਲੱਸੀ ਕੱਢ ਦਿਆਂਗੇ ਤੇ ਫਿਰ ਜਿਹੜਾ ਪਾਣੀ ਪਾ ਕੇ ਥੋੜ੍ਹਾ ਜਿਹਾ ਧੋ ਕੇ ਕੱਢ ਦਿਆਂਗੇ। ਜਿਹੜਾ ਵਿੱਚ ਮਾੜਾ ਮੋਟਾ ਲੱਸੀ ਦਾ ਅੰਸ਼ ਰਹਿੰਦੀ ਹੋਊਗੀ, ਉਹ ਵੀ ਨਿਕਲ ਜੂਗੀ। ਤੇ ਫਿਰ ਵਧੀਆ ਦਾਲ ਸਬਜ਼ੀ ਦੇ ਵਿੱਚ ਪਾ ਕੇ ਖਾਣ ਨੂੰ ਬਹੁਤ ਵਧੀਆ ਲੱਗਦੀ ਹੈ। ਤੇ ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।